ਲੋ ਜੀ ਗਾਇਸ, ਅੱਜ ਹੈਗਾ ਸਾਡਾ ਲਾਸਟ ਵਲੌਗ। ਸੋ ਅੱਜ ਸਾਡਾ last vlog is not last vlog, um ਜਾਣ ਕੇ ਕਹਿੰਦੀ ਆ। ਸੋ ਅੱਜ ਹੈਗਾ ਸਾਡਾ ਲਾਸਟ ਵਲੌਗ ਕਿਉਂਕਿ ਨਵਾਂ ਸਾਲ, ਪੁਰਾਣਾ ਸਾਲ ਚੱਲਿਆ, ਨਵਾਂ ਸਾਲ ਆਉਣ ਲੱਗਾ ਹੈ, ਫਿਰ ਨਵਾਂ ਵਲੌਗ ਸਟਾਰਟ ਕਰਾਂਗੇ, but today is our last vlog.
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਤੇ ਭਰਾਵਾਂ ਨੂੰ। ਸੋ
ਓ ਨੋ, ਹੁਣ ਇੱਥੇ ਮੈਨੂੰ ਅੱਧਾ ਘੰਟਾ ਲੱਗ ਜਾਣਾ ਟ੍ਰੈਫਿਕ ਨਿਕਲ। ਅੱਜ ਹੈਗਾ last vlog, so bye bye ਸਾਰਿਆਂ ਨੂੰ, ਬਹੁਤ ਸਾਰਾ ਪਿਆਰ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਨਵੇਂ ਵਲੌਗ ਦੇ ਨਾਲ ਮਿਲਾਂਗੇ ਫਿਰ ਕੱਲ ਨੂੰ, ਠੀਕ ਆ? ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਣ ਤੇ
ਵਾਹਿਗੁਰੂ ਵਾਹਿਗੁਰੂ। Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਦੀ ਕਿਰਪਾ, ਸਾਰੇ ਚੜ੍ਹਦੀ ਕਲਾ। ਸੋ ਮਾਰਨਿੰਗ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਲਓ ਜੀ ਗਾਇਸ, ਮਾਰਨਿੰਗ ਦੀ ਹੋ ਚੁੱਕੀ ਸ਼ੁਰੂਆਤ, ਵੈਰੀ ਵੈਰੀ ਕੋਲਡ। ਸੋ ਚੱਲਦੇ ਆ ਅੰਦਰ ਤੇ ਹੱਲੇ ਕੋਈ ਨਜ਼ਰ ਹੀ ਨਹੀਂ ਆਉਂਦਿਆ। So let's go inside, ਦੇਨੇ ਆ ਫਤਿਹ ਨੂੰ ਬ੍ਰੇਕਫਾਸਟ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਤੇ ਭਰਾਵਾਂ ਨੂੰ। ਸੋ ਸਾਰਿਆਂ ਦਾ ਕੀ ਹਾਲ ਚਾਲ? ਠੀਕ ਠਾਕ? ਸੋ ਹੁਣ ਦੇਣ ਲੱਗਿਆ ਫਤਿਹ ਸਿੰਘ ਨੂੰ ਬ੍ਰੇਕਫਾਸਟ। ਸੋ ਆ ਲਈ ਆ ਹਨੀ ਵਾਲੀਆਂ ਚੀਰੀਅਲ ਪਾਪੜੀਆਂ ਤੇ ਫਤਿਹ ਸਿੰਘ ਕਹਿੰਦਾ, "Mummy, I want to this one." ਸੋ ਮੈਂ ਕਿਹਾ ਚੱਲ ਤੈਨੂੰ ਆ ਦਿੰਨੀ ਆ। ਸੋ ਜਿਹਨੂੰ ਵਿੱਚ ਪੰਜਾਬੀ ਵਿੱਚ ਇੰਗਲਿਸ਼ ਅਸੀਂ ਮਾਰੀ ਜਾਂਦੇ ਆ। ਸੋ ਨਾਲ ਮਿਕਸ ਕਹਿੰਦਾ ਲਾਇਨ ਵੀ ਕਰਦੇ ਤੇ ਮੈਂ ਕਿਹਾ ਚਲ ਆ ਵੀ ਕਰ ਦਿੰਨੀ ਆ। ਸੋ ਲਓ ਜੀ ਗਾਇਸ, ਫਤਿਹ ਸਿੰਘ ਖਾਣ ਲੱਗਾ ਆਪਣਾ ਬ੍ਰੇਕਫਾਸਟ ਮਿਕਸ ਪਾਪੜੀਆਂ ਦਾ। ਸੋ ਇੱਧਰ ਮੇਰਾ ਮਿਲਕ ਵੀ ਹੋ ਚੁੱਕਾ ਹੈ ਗਰਮ। ਸੋ ਇਹ ਹਨੀ ਵਾਲੀਆਂ ਆ ਤੇ ਬਹੁਤ ਹੀ ਟੇਸਟੀ ਤੇ ਯੰਮੀ ਪਾਪੜੀਆਂ, oh my God, so delicious. ਸੋ ਲਓ ਜੀ ਗਾਇਸ, ਮਿਲਕ ਵੀ ਹੋ ਗਿਆ ਗਰਮ ਤੇ ਇਹਨੂੰ ਕੱਢਦੀ ਹਾਂ ਬਾਹਰ। ਲਓ ਜੀ ਗਾਇਸ, ਗਰਮਾ ਗਰਮ ਮਿਲਕ ਤੇ ਕਰਦੇ ਆ add, yummy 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 in that tummy. ਸੋ ਲਓ ਜੀ ਗਾਇਸ, ਫਟਾਫਟ ਫਟਾਫਟ ਫਟਾਫਟ, ਓ ਮਾਈ ਗॉड, ਬੋਲਣ ਲੱਗੇ ਵੀ ਫਟਾਫਟ ਬੜਾ ਅਟਕ ਗਿਆ। ਸੋ ਲਓ ਜੀ ਫਤਿਹ ਸਿੰਘ ਜੀ, ਕਰੋ ਆਪਣਾ ਬ੍ਰੇਕਫਾਸਟ।
ਹੁਣ ਚੱਲਦੇ ਆ ਲਿਵਿੰਗ ਰੂਮ ਤੇ। ਓ ਮਾਈ ਗੋਡ, ਇੱਥੇ ਇਹਦਾ ਹਾਲ ਦੇਖੋ ਕੀ ਕੀਤਾ ਤੇ ਆ ਟੇਬਲ ਦੇਖੋ ਬੱਚਿਆਂ ਨੇ ਸਾਰਾ ਚੱਕਿਆ। ਸੋ ਇਹਨੂੰ ਕਰਦੇ ਆ ਫਟਾਫਟ ਟਾਈਡੀ ਅਪ ਤੇ ਮਿਲਦੇ ਹੁਣੇ ਤੁਹਾਨੂੰ। ਸੋ ਲਓ ਜੀ ਗਾਇਸ, ਸਾਰਾ ਹੋ ਚੁੱਕਾ ਕਲੀਨ ਤੇ ਹੁਣ ਚੱਲਦੇ ਆ ਫਟਾਫਟ ਸ਼ਾਪਿੰਗ ਤੇ ਮਿਲਦੇ ਆ ਤੁਹਾਨੂੰ ਰਸਤੇ ਵਿੱਚ। So let's go guys, we are going shopping.
ਮੈਂ ਕਿਹਾ ਸ਼ਾਪਿੰਗ ਜਾਣ ਤੋਂ ਪਹਿਲੇ ਗਰਮਾ ਗਰਮ ਟੀ ਤੇ ਇੱਕ ਕੱਪ ਪੀ ਕੇ ਜਾਣੀ ਚਾਹੀਦੀ ਨਾ। ਸੋ ਲਓ ਜੀ ਗਾਇਸ, ਗਰਮਾ ਗਰਮ ਮੇਰੀ ਹੋ ਚੁੱਕੀ ਹੈ ਟੀ ਰੈਡੀ ਤੇ ਨਾਲ ਦੋ ਲਈਆਂ ਕੁਕੀ। ਸੋ ਮੈਂ ਫਟਾਫਟ ਟੀ ਪੀ ਕੇ ਨਾ ਤੇ ਚੱਲੀ ਹਾਂ ਸ਼ਾਪਿੰਗ। ਕੱਲ ਨੂੰ ਹੈਗਾ ਨਵਾਂ ਸਾਲ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਪਹਿਲੇ ਐਡਵਾਂਸ ਤੇ ਦੇ ਦਿੰਨੀ ਆ। ਸੋ ਪਹਿਲੇ ਮੈਂ ਚਾਹ ਪੀ ਲੈਂਦੀ ਆ, ਫਿਰ ਬਾਅਦ ਚੋਂ ਤੁਹਾਨੂੰ ਮਿਲਦੀ ਆ। ਸੋ ਲਓ ਜੀ, ਗਰਮਾ ਗਰਮ ਪੀਂਦੇ ਆ ਚਾਹ ਤੇ ਮਿਲਦੇ ਆ ਬਾਅਦ ਵਿੱਚ।
Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਅੱਜ ਹੈਗਾ ਸਾਡਾ last vlog.
So last vlog ਹੋ ਗਏ।
ਸੋ ਅੱਜ ਸਾਡਾ last vlog is not last vlog, ਜਾਣ ਕੇ ਕਹਿੰਦੀ ਆ। ਸੋ ਅੱਜ ਹੈਗਾ ਸਾਡਾ ਲਾਸਟ ਵਲੌਗ, ਕਿਉਂਕਿ ਨਵਾਂ ਸਾਲ, ਪੁਰਾਣਾ ਸਾਲ ਚੱਲਿਆ, ਨਵਾਂ ਸਾਲ ਆਉਣ ਲੱਗਾ ਹੈ, ਫਿਰ ਨਵਾਂ ਵਲੌਗ ਸਟਾਰਟ ਕਰਾਂਗੇ, but today is the last vlog. So ਲੋ ਜੀ ਗਾਇਸ, ਮੈਂ ਚੱਲੀ ਹਾਂ ਲਾਸਟ ਸਾਲ ਦੇ ਵਿੱਚ ਸ਼ਾਪਿੰਗ ਲੈਣ ਵਾਸਤੇ। ਅੱਜ ਦਾ ਦਿਨ ਮੈਂ ਕਿਹਾ ਸ਼ਾਪਿੰਗ ਲਾਈਏ, ਕੱਲ੍ਹ ਨੂੰ ਸਾਰਾ ਕੁਝ ਬੰਦ ਹੋਣਾ। ਸੋ ਫਟਾਫਟ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ ਬੱਸ ਵਿੱਚ।
ਸੋ ਲਓ ਜੀ ਗਾਇਸ, ਮੈਂ ਬੈਠ ਚੁੱਕੀ ਸੀ ਬੱਸ ਤੇ ਤੇ ਅੱਗੇ ਦੇਖਿਆ ਐਨੀ ਟ੍ਰੈਫਿਕ, ਓ ਮਾਈ ਗੋਡ, ਲੁੱਕ ਦਾ ਗੱਡੀਆਂ ਸਾਰੀਆਂ ਇੱਧਰ ਉੱਧਰ ਖੜੀਆਂ ਹੈ ਤੇ ਇੱਧਰ ਨੂੰ ਪਿੱਛੇ ਨੂੰ ਨਹੀਂ ਸੀ ਹੈਗੀ ਟ੍ਰੈਫਿਕ ਜਦੋਂ ਮੈਂ ਆਈ ਹਾਂ, ਬਟ ਅੱਗੇ ਨੂੰ ਐਨੀ ਟ੍ਰੈਫਿਕ, ਓ ਨੋ। ਹੁਣ ਇੱਥੇ ਮੈਨੂੰ ਅੱਧਾ ਘੰਟਾ ਲੱਗ ਜਾਣਾ ਟ੍ਰੈਫਿਕ ਨਿਕਲਣ ਲੱਗੇ। ਲੱਗਾ ਲੱਗਦਾ ਅੱਗੇ ਨਾ ਕੁਛ ਹੋਇਆ ਆ। ਸੋ ਹੌਲੀ ਹੌਲੀ ਬੱਸ ਚੱਲਣ ਦੀ, ਇੱਕਦਮ ਸਲੋਲੀ, ਤੇ ਪਿੱਛੇ ਦੇਖੋ ਇੱਕ ਟ੍ਰੈਫਿਕ ਨਹੀਂ। ਤੇ ਇੱਧਰ ਨੂੰ ਅਸੀਂ ਜਿਹੜਾ ਮੇਨ ਰੋਡ ਸੀ ਨਾ, ਇੱਥੇ ਬਹੁਤ ਟ੍ਰੈਫਿਕ ਆ। ਪਿੱਛੇ ਵੀ ਹੁਣ ਕਿਊ ਲੱਗਾ। ਬੜੀ ਮੁਸ਼ਕਲ ਬੱਸ ਨੂੰ ਉਹਨਾਂ ਨੇ ਸਪੇਸ ਦਿੱਤੀ ਆ ਕਿ ਬੱਸ ਅੱਗੇ ਨਿਕਲੇ। ਸੋ ਅਸੀਂ ਤੇ ਬੈਠੇ ਹੋਏ ਆ ਤੇ ਜਿਹੜੇ ਵਿਚਾਰੇ ਕੰਮਾਂ ਕਾਰਾਂ ਵਾਲੇ ਉਹ ਹੋ ਜਾਂਦੇ ਆ ਲੇਟ। ਸੋ ਇੱਧਰ ਬਿਊਟੀਫੁਲ ਵਿਊ ਤੇ ਗੱਡੀਆਂ ਵੀ ਲੱਗੀਆਂ, ਸਾਈਕਲਾਂ ਲੱਗੀਆਂ ਹੋਈਆਂ ਬਾਹਰ, ਬਹੁਤ ਹੀ ਪਿਆਰੀਆਂ। ਸੋ ਚੱਲਦੇ ਹਾਂ ਫਟਾਫਟ ਤੇ ਸ਼ੋਪਿੰਗ ਵਾਲੀ ਜਗ੍ਹਾ ਤੇ। ਚਲੋ ਜੀ ਗਾਇਸ, ਪਹੁੰਚਣ ਹੀ ਵਾਲੇ ਆ। ਸੋ ਗਾਇਸ, ਫਾਈਨਲੀ ਪਹੁੰਚ ਚੁੱਕੀ ਹਾਂ ਮੈਂ ਸ਼ਾਪਿੰਗ ਵਾਲੀ ਸੈਂਟਰ ਤੇ ਇੱਥੇ ਚੱਲੇ ਆ ਮਾਰਕਸ ਸਪੈਂਸਰ, ਜੋ ਮੈਂ ਡੇਲੀ ਰੂਟੀਨ ਵਿੱਚ ਜਾਂਦੀ ਰਹਿੰਦੀ ਹਾਂ। ਸੋ ਵੀਕ 'ਚ ਇੱਕ ਵਾਰੀ ਆਉਂਦੀ ਹਾਂ, ਤੁਸੀਂ ਦੇਖਿਆ ਹੀ ਆ। ਸੋ ਇੱਥੇ ਪਹੁੰਚ ਚੁੱਕੇ ਆ ਮਾਰਕਸ ਸਪੈਂਸਰ, ਇੱਥੋਂ ਲੈਂਦੇ ਆ ਫਟਾਫਟ ਅੱਗੇ ਜਾ ਕੇ ਟਰੋਲੀ। ਸੋ ਲਓ ਜੀ ਗਾਇਸ, ਫਾਈਨਲੀ ਮੈਂ ਲੈ ਚੁੱਕੀ ਆਪਣੀ ਟਰੋਲੀ ਤੇ ਇੱਥੇ ਨਾ ਬੇਕਿੰਗ ਬ੍ਰੈਡਾਂ ਵੀ ਬਣੀਆਂ, ਬਹੁਤ ਹੀ ਪਿਆਰੀਆਂ ਲੱਗਣ ਦੀਆਂ, ਬਰਾਊਨ ਬਰਾਊਨ ਬ੍ਰੈਡਾਂ। ਸੋ ਮੈਂ ਚੱਲਦੀ ਆ ਫਰੂਟ ਵਾਲੀ ਸਾਈਡ ਤੇ। ਲਓ ਜੀ ਗਾਇਸ, ਫਰੂਟ ਵਾਲੀ ਸਾਈਡ 'ਚ ਆ ਚੁੱਕੀ ਹਾਂ। ਇੱਥੋਂ ਲਏ ਗਰਮਾ ਗਰਮਾ ਗਰਮ apple, oh my God, red red apple. ਗਰਮਾ ਗਰਮ ਚਾਹ ਕਹਿੰਦੀ ਹੈ ਨਾ, ਇਸ ਕਰਕੇ ਮੂੰਹ ਤੇ ਚੜ੍ਹ ਗਿਆ। ਸੋ ਲਓ ਜੀ, ਇੱਥੇ ਨਾ ਬੜੇ ਪਿਆਰੇ ਔਰੰਜ ਤੇ ਪਾਈਨਐਪਲ ਵੀ ਲੱਗੇ ਆ, ਅਨਾਨਾਸ ਜਿਹਨੂੰ ਅਸੀਂ ਕਹਿੰਦੇ ਆ ਨਾ ਪਾਈਨਐਪਲ। ਸੋ ਬਨਾਨਾ ਦਾ ਲੱਗਾ ਭੰਡਾਰ, ਐਪਲ ਦੇ ਵੱਖਰੀਆਂ ਵੱਖਰੀਆਂ ਵਰਾਇਟੀਆਂ ਤੇ ਸਾਰਾ ਕੁਛ ਇੱਥੇ ਮਿਲ ਜਾਂਦਾ, ਫਰੂਟ ਵੰਨ ਸਵੰਨਾ। ਸੋ ਮੈਂ ਕਿਹਾ ਚਲੋ ਮੈਂ ਵਲੋਗਿੰਗ ਕਰ ਲੈਂਦੀ। ਇੱਥੇ ਪਿਆਰੇ ਪਿਆਰੇ grapes, coconut, oh my God, coconut ਖਾਣ ਨੂੰ ਵੀ ਜੀਅ ਕਰਨ ਦਿਆ ਸੀ ਮੇਰਾ। ਸੋ ਇੱਥੇ ਮੈਂ ਹੋਰ ਵੀ ਫਰੂਟ ਵੇਖਣ ਦੀ ਹਾਂ ਡਿਫਰੈਂਟ ਡਿਫਰੈਂਟ ਪ੍ਰਕਾਰ ਦੇ, ਤੇ ਇਹ ਨਾ ਕੱਚਾ ਪਪੀਤੇ ਉੱਤੇ ਧਿਆਨ ਪਿਆ ਤਾਂ ਮੈਂ ਦੇਖਣ ਦੀ ਹਾਂ, ਬਟ ਵਿੱਚੋਂ ਪੱਕਾ ਆ। ਤੇ ਡਰੈਗਨ ਫਰੂਟ ਵੀ ਹੈਗਾ ਆ ਤੇ ਅਨਾਰ ਵੀ ਹੈਗੇ ਆ ਤੇ ਕੀਵੀ ਵੀ ਹੈਗੀ ਆ। ਸੋ ਲਓ ਜੀ, ਇੱਥੇ ਆ ਗਿਆ ਖਰਬੂਜੇ ਦਵਾਣਿਆਂ ਦਾ ਭੰਡਾਰ, ਜਿੰਨੇ ਚੁੱਕਣੇ ਚੱਕ ਲਓ, ਬਟ ਮੇਰੇ ਕੋਲ ਚੁੱਕਿਆ ਨਹੀਂ ਜਾਣਾ, ਮੇਰੀ ਲਿਫਟ ਖਰਾਬ ਆ ਤਾਂ ਮੈਨੂੰ ਬਹੁਤ ਮੁਸ਼ਕਲ ਹੋ ਜਾਣਾ ਆ। ਸੋ ਜੋ ਜੋ ਸਮਾਨ ਲੈਣਾ ਸਿਰਫ ਉਹੀ ਮੈਂ ਲੈਣਾ, ਜ਼ਿਆਦਾ ਵੱਧ ਘੱਟ ਨਹੀਂ ਲੈਣਾ। ਸੋ ਇੱਥੇ ਆਈਆਂ ਗਾਜਰਾਂ, ਹਰ ਪ੍ਰਕਾਰ ਦੀਆਂ ਗਾਜਰਾਂ ਡਿਫਰੈਂਟ ਡਿਫਰੈਂਟ, ਬਟ ਲਾਲ ਗਾਜਰ ਕੋਈ ਵੀ ਨਹੀਂ ਹੈਗੀ ਜਿਹੜੀ ਸਾਡੀ ਇੰਡੀਆ ਵਾਲੀ ਆ। ਇੰਡੀਆ ਦੀ ਗਾਜਰ ਹੀ ਨਹੀਂ ਮਿਲਦੀ ਇੱਥੇ। ਸੋ ਇੱਥੇ ਹਰੀ ਹਰੀ ਗੋਭੀ ਤੇ ਆ ਜਿਹੜੀ ਅਸੀਂ ਗੋਭੀ ਖਾਂਦੇ ਹਾਂ, ਸੋ ਉਹ ਵੀ ਗੋਭੀ ਚੰਗੀ ਹੁੰਦੀ ਆ, ਬਰੋਕਲੀ, ਤੇ ਆਹ ਵਾਲੀ ਨਾ ਬੱਚੇ ਬਹੁਤ ਲਾਈਕ ਕਰਦੇ ਆ, ਸੋ ਸਾਰੇ ਲਾਈਕ ਕਰਦੇ ਆ ਐਕਚੁਅਲੀ ਸਾਡੇ ਘਰ 'ਚ। ਤੇ ਇੱਥੇ ਆਏ ਆ ਆਲੂਆਂ ਦਾ ਭੰਡਾਰ ਵੇਖਣ। ਸੋ ਲੈਣੇ ਸੀ ਆਲੂ, ਆਹ ਲੈਂਦੇ ਆ ਕਿੰਗ ਐਡਵਰਡ, ਆਹ ਛੇਤੀ ਗਲ ਜਾਂਦੇ ਆ, ਇਸ ਕਰਕੇ ਮੈਂ ਆਹ ਹੀ ਚੂਜ਼ ਕਰਦੀ ਹਾਂ।
ਸੋ ਲਓ ਜੀ ਗਾਇਸ, ਫਟਾਫਟ ਲਏ ਆਲੂ ਤੇ ਹੋਰ ਵੀ ਜਿਹੜਾ ਸਮਾਨ ਲੈਣਾ। ਤੇ ਅੱਗੋਂ ਮੈਨੂੰ ਦੇਖਿਆ ਪਿਆਰੇ ਪਿਆਰੇ ਫਲਾਵਰਸ, ਦੇਖਣ ਨੂੰ ਇੰਨਾ ਦਿਲ ਕਰਦਾ ਪਿਆ ਸੀ ਤੇ ਲੈਣ ਨੂੰ ਵੀ ਜੀ ਕਰਦਾ, ਬਟ ਐਲਰਜੀ ਕਰਕੇ ਲੈਂਦੇ ਨਹੀਂ, ਬੱਚੇ ਵੀ ਨਹੀਂ ਹੱਥ ਹੁੱਥ ਲਾ ਲੈਂਦੇ। ਬਟ ਮੈਂ ਵਲੋਗਿੰਗ ਕਰਨ ਵਾਸਤੇ ਲਾਗੇ ਲਾਗੇ ਆ ਜਾਂਦੀ ਹਾਂ। ਬਟ ਫਲਾਵਰ ਮੈਨੂੰ ਬਹੁਤ ਹੀ ਪਸੰਦ ਆ ਨਾ, ਰੋਜਿਸ ਐਕਚੁਅਲੀ। ਰੋਜਿਸ ਨਾਲ ਨਹੀਂ ਹੈਗੀ ਲਾਈਕ ਐਲਰਜੀ, ਰੋਜ਼ ਨਾਲ ਡਿਫਰੈਂਟ ਪ੍ਰਕਾਰ ਦੇ ਆ, ਵਾਈਟ ਆ, ਬਲਿਊ ਆ ਅਤੇ ਯੈਲੋ ਵੀ ਆ। ਅਤੇ ਇੱਥੇ ਵੀ ਵਾਈਟ ਵਾਲੇ ਲੱਗੇ, ਬਟ ਇੱਧਰਲੀ ਸਾਈਡ 'ਚ ਵੀ ਵਾਈਟ ਵਾਲੇ ਰੋਜਿਸ ਹੈਗੇ, ਬਹੁਤ ਹੀ ਪਿਆਰੇ। ਓ ਮਾਈ ਗੋਡ, ਸੋ ਨਾਈਸ। ਅਤੇ ਇੱਥੇ ਨਾ ਲਿਲੀ ਵੀ ਹੈਗੀ, ਲਿਲੀ ਨਾਲ ਹੈਗੀ ਐਲਰਜੀ, ਇੱਥੋਂ ਮੈਂ ਕਿਹਾ ਦੂਰ ਹੀ ਰਵਾਂ ਪੈਣਾ, ਹੋਰ ਨਾ ਕਿਤੇ ਸਿਆਪਾ ਪੈ ਜੇ। ਸੋ ਭੱਜ ਗਈ ਹਾਂ ਮੈਂ, ਇੱਧਰ ਨੂੰ ਆ ਗਈ। ਲਿਲੀ ਤੋਂ ਬਹੁਤ ਹੀ ਜ਼ਿਆਦਾ ਮੈਨੂੰ ਐਲਰਜੀ ਹੈਗੀ ਆ। ਸੋ ਫਟਾਫਟ ਚੱਲਦੇ ਅੱਗੇ, ਹੋਰ ਵੀ ਸਮਾਨ ਲੈਣਾ। ਇੱਥੋਂ ਲਿਆ ਭੜਥਾ, ਭੜਥਾ ਇੱਕ ਹੀ ਚੱਕ ਲਿਆ, ਮੈਂ ਕਿਹਾ ਇੱਕ ਹੀ ਬਹੁਤ ਆ, ਖਾਂਦੇ ਹੈ ਨਹੀਂ ਆ ਅਤੇ ਮੈਨੂੰ ਹੀ ਖਾਣਾ ਪੈਂਦਾ। ਸੋ ਮੈਂ ਭੜਥਾ ਘੱਟ ਹੀ ਲਾਈਕ ਕਰਦੀ ਹਾਂ। ਸੋ ਇੱਥੇ ਮਸ਼ਰੂਮ ਦਿਖੇ ਆ, ਫਲੀਆਂ ਦਿਖੀਆਂ ਆ। ਸੋ ਮੈਂ ਨਾ ਲੱਭਣ ਦੀ ਆ ਐਕਸਟਰਾ ਵਾਲੀਆਂ, ਜਿਹੜੀਆਂ ਫਾਈਨ ਹੁੰਦੀਆਂ, ਜਿਹੜੇ ਪਤਲੀਆਂ ਪਤਲੀਆਂ ਜ਼ਿਆਦਾ ਹੁੰਦੀਆਂ, ਬੀ ਨਹੀਂ ਹੁੰਦੇ ਇਹਦੇ ਵਿੱਚ। ਸੋ ਆਹ ਲੈ ਲਈਆਂ ਐਕਸਟਰਾ ਵਾਲੀਆਂ। ਸੋ ਲਓ ਜੀ, ਇੱਥੋਂ ਲਏ ਬੇਬੀ ਮਸ਼ਰੂਮ, ਮੈਂ ਕਿਹਾ ਭੁਰਜੀ ਵਿੱਚ ਪਾਉਣ ਨੂੰ ਕੰਮ ਆ ਜਾਂਦੇ ਆ। ਸੋ ਲਓ ਜੀ, ਪਨੀਰ ਹੈਗਾ ਮੇਰਾ, ਮੈਂ ਪਨੀਰ ਪਹਿਲੇ ਲੈ ਕੇ ਰੱਖ ਲਿਆ ਸੀ ਛੁੱਟੀਆਂ ਤੋਂ ਪਹਿਲੇ, ਛੁੱਟੀਆਂ ਪਈਆਂ ਬੱਚੇ ਘਰ ਇਸ ਕਰਕੇ। ਸੋ ਲਓ ਜੀ, ਇੱਥੋਂ ਮੈਂ ਲਿਆ ਯੋਗਟ, ਮੈਂ ਕਿਹਾ ਇੱਕ ਹੋਰ ਲੈ ਲੈਂਦੀ ਹਾਂ, ਬੱਚੇ ਬਹੁਤ ਲਾਈਕ ਕਰਦੇ ਇੱਥੇ ਦਾ ਯੋਗਟ। ਸੋ ਉਹਨਾਂ ਕੁ ਲਿਆ ਛੋਟੇ ਛੋਟੇ ਕਿ ਜਲਦੀ ਫਿਨਿਸ਼ ਹੋ ਜਾਏ ਅਤੇ ਫਿਰ ਆਵਾਂ, ਨੈਕਸਟ ਵੀਕ ਵਲੋਗਿੰਗ ਕਰਾਂਗੀ। ਸੋ ਲਓ ਜੀ ਗਾਇਸ, ਸਾਰਾ ਕੁਛ ਹੋ ਚੁੱਕਾ ਹੈ, ਸ਼ੋਪਿੰਗ ਲੈ ਲਈ ਹੈ ਅਤੇ ਪਾਉਂਦੇ ਹਾਂ ਟਰੋਲੀ ਅਤੇ ਫਟਾਫਟ ਚੱਲਦੇ ਹਾਂ ਹੁਣ ਘਰ ਨੂੰ। ਆਮ ਸੋ ਟਾਇਰਡ ਕਿ ਠੰਡ ਵੀ ਆ ਅਤੇ ਇੱਕ ਨਾ ਕੁਛ ਬਣਾਇਆ ਨਹੀਂ, ਮੈਂ ਘਰ ਜਾ ਕੇ ਫਟਾਫਟ ਕੁਛ ਤਾਂ ਬਣਾਵਾਂ ਅਤੇ ਬੱਚੇ ਖਾਣ। ਸੋ ਲਓ ਜੀ ਗਾਇਸ, ਇੱਥੇ ਹੁਣ ਮੈਂ ਫਿਨਿਸ਼ ਹੋ ਗਈ ਹਾਂ, ਸਾਰਾ ਕੁਛ ਲੈ ਲਿਆ ਅਤੇ ਮੈਂ ਚੜ੍ਹ ਗਈ ਹਾਂ ਲਿਫਟ 'ਤੇ ਅਤੇ ਲਿਫਟ ਤੋਂ ਹੁਣ ਜਾਂਦੀ ਹਾਂ ਉੱਪਰਲੀ ਸਾਈਡ ਨੂੰ ਕਿ ਇੱਧਰ ਨੂੰ ਬੱਸ ਮਿਲੀ ਨਹੀਂ। ਮੈਂ ਗਈ ਸੀ ਬੱਸ ਸਟੋਪ 'ਤੇ ਅਤੇ ਮਿਲੀ ਨਹੀਂ ਬੱਸ, ਬੱਸ ਨੇ ਆਉਣਾ ਸੀ ਵੀਹ ਮਿੰਟ ਲੇਟ ਅਤੇ ਮੈਂ ਕਿਹਾ ਬਹੁਤ ਲੇਟ ਹੋ ਜਾਣਾ ਅਤੇ ਭੱਜ ਜਾਵਾਂ ਉੱਧਰਲੇ ਪਾਸੇ ਨੂੰ। ਸੋ ਉੱਧਰੋਂ ਥੋੜ੍ਹੀ ਮੇਥੀ ਵਗੈਰਾ ਵੀ ਲੈ ਕੇ ਨਾ ਅਤੇ ਫਟਾਫਟ ਭੱਜ ਜੂੰਗੀ ਘਰ ਨੂੰ। ਸੋ ਲਓ ਜੀ, ਬਿਊਟੀਫੁਲ ਵਿਊ ਅਤੇ ਭੀੜ ਰਸ਼ ਵਗ ਗਿਆ ਕਿਉਂਕਿ ਨਵਾਂ ਸਾਲ ਹੈ ਕੱਲ੍ਹ ਨੂੰ ਅਤੇ ਅੱਜ ਹੈਗਾ ਆ ਲਾਸਟ, ਅਤੇ ਇਸ ਕਰਕੇ ਅਤੇ ਫਟਾਫਟ ਲਾਸਟ ਸਾਲ ਅਤੇ ਲੋਕ ਸ਼ੋਪਿੰਗਾਂ ਵਗੈਰਾ ਲੈਂਦੇ, ਕੱਲ੍ਹ ਨੂੰ ਸਾਰਾ ਕੁਛ ਬੰਦ ਹੋਣਾ ਅਤੇ ਫਟਾਫਟ ਭੱਜਦੀ ਪਈ ਹਾਂ ਫਟਾਫਟ। ਆਹ ਦੇਖ ਲਓ, ਮੈਂ ਤੁਰਦੀ ਹਾਂ ਅਤੇ ਇੱਥੋਂ ਨੂੰ ਨਾ ਟ੍ਰੇਨ ਵੀ ਜਾਂਦੀ, ਮੈਂ ਕਿਹਾ ਟ੍ਰੇਨ 'ਤੇ ਤਾਂ ਚੜ੍ਹਨਾ ਨਹੀਂ ਆ, ਟ੍ਰੇਨ ਸਟੇਸ਼ਨ ਆ ਥੱਲੇ, ਉੱਪਰ ਪੁਲ ਅਸੀਂ ਕਰੋਸ ਕੀਤਾ। ਸੋ ਲਓ ਜੀ ਗਾਇਸ, ਇੱਧਰ ਨੂੰ ਆ ਚੁੱਕੀ ਹਾਂ ਅਤੇ ਇੱਧਰ ਨੂੰ ਆਈ ਹਾਂ ਅਤੇ ਆਹ ਜਿਹੜਾ ਨਾ ਲਿਫਟ ਵਾਲੀਆਂ ਪੌੜੀਆਂ ਹੋਈਆਂ ਬੰਦ ਅਤੇ ਹੁਣ ਉੱਧਰ ਨੂੰ ਜਾਣਾ ਪੈਣਾ ਤੁਰ ਕੇ। ਸੋ ਲਓ ਜੀ ਗਾਇਸ, ਇੱਥੇ ਨਾ ਤੁਰ ਕੇ ਨਾ ਆਹ ਸਾਰੇ ਜਣੇ ਉੱਧਰ ਨੂੰ ਜਾਂਦੇ ਆ ਅਤੇ ਆਹ ਪੌੜੀਆਂ ਚੜ੍ਹੀਆਂ ਨਹੀਂ ਜਾਣਾ, ਇੱਕ ਟਰੋਲੀ ਆ ਅਤੇ ਫਿਰ ਮੈਂ ਕਿਹਾ ਉੱਧਰਲੇ ਪਾਸੇ ਨੂੰ ਜਾਂਦੀ ਹਾਂ, ਆਹ ਸਾਰਾ ਥੱਲੇ ਨੂੰ ਜਾਣਾ ਆ। ਸੋ ਲਓ ਜੀ, ਉੱਧਰਲੇ ਪਾਸੇ ਚੱਲਦੀ ਹਾਂ ਤੁਰ ਕੇ ਅਤੇ ਲਿਫਟ ਯੂਜ਼ ਕਰਦੀ ਹਾਂ ਅਤੇ ਮਿਲਦੀ ਹਾਂ ਹੁਣੇ ਤੁਹਾਨੂੰ ਗਾਇਸ। ਚਲੋ ਜੀ, ਫਟਾਫਟ ਭੱਜ ਚੱਲੋ। ਓ ਮਾਈ ਗੋਡ, ਓ ਮਾਈ ਗੋਡ, ਆਹ ਸਾਰਾ ਕੁਛ ਬੰਦ ਆ। ਇੱਧਰ ਨੂੰ ਟ੍ਰੇਨ ਸਟੇਸ਼ਨ ਆ, ਇਸ ਕਰਕੇ ਟ੍ਰੇਨ ਦੀ ਛੱਤ 'ਤੇ ਆ ਨਾ, ਇਸ ਕਰਕੇ। ਲਓ ਜੀ ਗਾਇਸ, ਉੱਧਰ ਨੂੰ ਚੱਲਦੇ ਹਾਂ।
ਸੋ ਲਓ ਜੀ ਗਾਇਸ, ਮੈਂ ਥੱਲੇ ਆ ਚੁੱਕੀ ਹਾਂ ਤੇ ਹੁਣ ਚੱਲਦੇ ਆ ਸਾਹਮਣੇ, ਲੈਂਦੇ ਆ ਮੇਥੀ, ਫਿਰ ਬਾਅਦ ਚੋਂ ਇੱਥੋਂ ਲਵਾਂਗੇ ਬੱਸ ਤੇ ਪਹੁੰਚਾਂਗੇ ਘਰ ਨੂੰ।
ਸੋ ਲਓ ਜੀ ਗਾਇਸ, ਫਾਈਨਲੀ ਮੈਂ ਆ ਚੁੱਕੀ ਹਾਂ ਸ਼ਾਪਿੰਗ ਲੈ ਕੇ ਤੇ ਮੈਨੂੰ ਨਾ ਇੰਨੀ ਭੁੱਖ ਲੱਗੀ ਸੀ ਤੇ ਆ ਮੇਰਾ ਪਾਸਤਾ ਪਿਆ ਸੀ, ਮੈਂ ਕਿਹਾ ਚੱਲ ਬਣਾ ਲੈਣੇ। ਤੇ ਗੁੜ, ਧਨੀਆ, ਮੇਥੀ ਸਾਰਾ ਕੁਛ ਰੱਖ ਲਿਆ ਤੇ ਆ ਕੋਕੋਨਟ ਤੇਲ, ਸਾਰਾ ਕੁਛ ਲਾਈਕ ਸ਼ਾਪਿੰਗ ਵਗੈਰਾ। ਸੋ ਇੱਥੇ ਮੈਂ ਲਾਈ ਆ ਫਰਿੱਜ, ਫਰਿੱਜ ਵਿੱਚ ਸਾਰਾ ਸਮਾਨ ਵਾੜ ਦਿੱਤਾ ਹੈ, ਸਬਜ਼ੀਆਂ ਸੁਬਜ਼ੀਆਂ। ਸੋ ਮੈਂ ਕੱਚੀ ਹਲਦੀ ਵੀ ਲੈ ਕੇ ਆਈ ਸੀ, ਮਿਰਚਾਂ, ਜਿੰਜਰ, ਗਾਰਲਿਕ ਸਭ ਕੁਛ। ਸੋ ਲਓ ਜੀ ਗਾਇਸ, ਸਾਰਾ ਕੁਛ ਕਲੀਨ ਕਰਕੇ ਵਾੜ ਦਿੱਤਾ ਫਰਿੱਜ ਵਿੱਚ ਤੇ ਹੁਣ ਚਲੋ ਪੀਂਦੇ ਹਾਂ ਕੱਪ ਆਫ ਟੀ ਤੇ ਮਿਲਦੇ ਆ ਫਿਰ ਤੁਹਾਨੂੰ ਬਾਅਦ ਵਿੱਚ। ਸੋ ਪੰਜਾਬੀ ਸ਼ੱਕਰ ਜਿਹੜੀ ਲੈ ਕੇ ਆਈ ਸੀ ਅੱਜ, ਹੁਣੇ ਮੈਂ ਕਰਤੀ ਓਪਨ। ਸੋ ਨਾਲ ਮੈਂ ਥੋੜ੍ਹੇ ਜਿਹੇ ਮਖਾਣੇ ਲਏ ਆ ਤੇ ਨਾਲ ਟੀ, ਤੇ ਫਿਰ ਇੱਧਰ ਮੇਰਾ ਪਾਸਤਾ ਵੀ ਹੋ ਚੁੱਕਾ ਸੀ ਗਰਮ ਤੇ ਇੱਥੇ ਮੈਂ ਕਿਹਾ ਟੀ ਬਣਾ ਲੈਂਦੀ ਹਾਂ ਤੇ with pasta, tea and pasta। ਤੇ ਆ ਪਿੱਛੇ ਟੀ ਟੀ ਦੀ ਆਵਾਜ਼ ਆਉਂਦੀ, ਪਤਾ ਨਹੀਂ ਕਾਹਦੀ, ਮੈਂ ਕਿਹਾ ਬੈਲ ਦੀ ਆਵਾਜ਼ ਆਉਂਦੀ ਆ। ਸੋ ਇਸ ਕਰਕੇ ਸੋ ਲਓ ਜੀ ਗਾਇਸ, ਫਟਾਫਟ ਕਰਦੇ ਹਾਂ ਇੰਜੋਏ ਪਾਸਤਾ, ਟੀ ਐਂਡ ਮਖਾਣੇ। ਸੋ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਨਾ ਚਿਲੀ ਕੈਚਅਪ ਪਾ ਲੈਂਦੀ ਹਾਂ ਨਾ, ਟੇਸਟ ਥੋੜ੍ਹਾ ਵੱਧ ਜੂਗਾ। ਸੋ ਜਿਹਨੂੰ ਜਿਹਨੂੰ ਚਿਲੀ ਕੈਚਅਪ ਪਸੰਦ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਅੱਜ ਹੈਗਾ Last Vlog. ਸੋ ਬਾਏ ਬਾਏ ਸਾਰਿਆਂ ਨੂੰ, ਬਹੁਤ ਸਾਰਾ ਪਿਆਰ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਨਵੇਂ ਵਲੌਗ ਦੇ ਨਾਲ ਮਿਲਾਂਗੇ ਫਿਰ ਕੱਲ੍ਹ ਨੂੰ, ਠੀਕ ਆ। ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਣ। ਤੇ ਪਿੱਛੋਂ ਬੱਚੇ ਚੀਕਾਂ ਮਾਰਨ ਦੇ ਆ ਤੇ ਆਵਾਜ਼ ਵੀ ਬਹੁਤ ਆਉਂਦੀ ਤੇ ਰਾਤ ਵੀ ਹੋ ਚੁੱਕੀ ਆ ਤੇ ਐਪਲ ਮੈਂ ਰੱਖ ਦਿੱਤੀ ਆ ਬਾਸਕਟ 'ਚ। ਤੇ bye bye guys, look after yourself, bye, see you tomorrow, new vlog.